ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 4 ਸਤੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 4 ਸਤੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਭਾਰਤ ਨੇ ਹਾਲ ਹੀ ਵਿੱਚ ਪਹਿਲਾ multi lane free flow toll system ਕਿੱਥੇ ਸ਼ੁਰੂ ਕੀਤਾ? ਹਾਂਜੀ, ਭਾਰਤ ਨੇ ਪਹਿਲਾ multi lane free flow toll system ਸ਼ੁਰੂ ਕੀਤਾ ਵਾ ਗੁਜਰਾਤ ਦੇ ਵਿੱਚ। Option A is the right answer. ਹੁਣ ਤੱਕ ਕੀ ਸੀਗਾ ਕਿ ਜਦੋਂ ਤੁਸੀਂ ਕਿਸੇ ਵੱਡੇ ਹਾਈਵੇ 'ਤੇ ਜਾਂਦੇ ਆ, ਜਿੱਥੇ ਟੋਲ ਲੱਗਿਆ ਹੋਇਆ ਵਾ, ਟੋਲ ਟੈਕਸ ਲੱਗਦਾ ਵਾ, ਤੁਹਾਡੀ ਗੱਡੀ 'ਤੇ ਫਾਸਟ ਟਰੈਕ ਲੱਗਿਆ ਹੁੰਦਾ, ਤਾਂ ਜਿਹਦੇ ਵਿੱਚ ਕੀ ਆ ਕਿ ਜਦੋਂ ਤੁਸੀਂ ਉਹਦੇ ਕੋਲ ਜਾ ਕੇ ਰੁਕਦੇ ਹੋ ਜਿੱਥੇ ਟੋਲ ਟੈਕਸ ਕੱਟਦੇ ਆ, ਤਾਂ ਬੈਰੀਅਰ ਅੱਗੇ ਆ ਜਾਂਦਾ ਆਪਦੇ ਆਪ ਹੀ ਅਤੇ ਫਾਸਟ ਟਰੈਕ ਨੂੰ ਸਕੈਨ ਕਰਕੇ ਤੁਹਾਡੇ ਸਕੈਨਰ ਦੇ ਵਿੱਚੋਂ ਪੈਸੇ ਕੱਟ ਹੋ ਜਾਂਦੇ ਆ ਅਤੇ ਫਿਰ ਉਹ ਉੱਪਰ ਨੂੰ ਹੋ ਜਾਂਦਾ ਬੈਰੀਅਰ, ਅਤੇ ਇਸ ਨਾਲ ਤੁਸੀਂ ਮਤਲਬ ਕਿ ਆਪਾਂ ਆਪਣੇ ਫਲੋ ਦੇ ਵਿੱਚ ਬਾਅਦ 'ਚ ਚਲੇ ਜਾਂਦੇ ਹਾਂ ਉੱਥੋਂ, ਜਿਹਦੇ ਨਾਲ ਆਪਣੇ 2 ਜਾਂ 3 ਮਿੰਟ ਜਾਂ 5 ਮਿੰਟ ਖਰਾਬ ਹੋ ਜਾਂਦੇ ਆ। ਹੁਣ ਜਿਹੜਾ ਇਹ ਸਿਸਟਮ ਲਾਂਚ ਕੀਤਾ ਵਾ ਨਵਾਂ, multi lane free flow toll, ਤਾਂ ਇਹਦੇ ਵਿੱਚ ਕੀ ਆ ਕਿ ਟੋਲ ਪਲਾਜ਼ਾ 'ਤੇ ਬੈਰੀਅਰ ਹੀ ਨਹੀਂ ਹੋਵੇਗਾ ਅਤੇ ਜਿਵੇਂ ਹੀ ਤੁਸੀਂ ਟੋਲ ਪਲਾਜ਼ਾ ਕੋਲੋਂ ਲੰਘੋਗੇ ਬਿਨਾਂ ਗੱਡੀ ਰੁਕੇ, ਤਾਂ ਬਿਨਾਂ ਗੱਡੀ ਰੁਕੇ ਤੁਹਾਡਾ ਜਿਹੜਾ ਟੋਲ ਟੈਕਸ ਉਹ ਆਪ ਹੀ ਕੱਟਿਆ ਜਾਵੇਗਾ। ਬਸ ਇਹਦੇ ਵਿੱਚ ਹੋਵੇਗਾ ਕੁਛ ਨਹੀਂ, ਹਾਈ ਕੁਆਲਿਟੀ ਦੇ ਕੈਮਰੇ ਵਗੈਰਾ ਲੱਗੇ ਜਾਣਗੇ, ਜਿਹਦੇ ਵਿੱਚ ਹਾਈ ਡੈਫੀਨੇਸ਼ਨਸ ਵਾਲੇ ਕੈਮਰੇ ਹੋਣਗੇ। ਉਹ ਸਕੈਨ ਆਪਣੇ ਆਪ ਹੀ ਸਕੈਨ ਕਰ ਲੈਣਗੇ ਦੂਰੋਂ ਆਉਂਦੀ ਗੱਡੀ ਨੂੰ, ਠੀਕ ਹੈ। ਤਾਂ ਪਹਿਲਾਂ multi lane free flow toll ਆ ਜਿਹੜਾ, ਇਹ ਸਿਸਟਮ ਲਗਾਇਆ ਗਿਆ ਵਾ ਗੁਜਰਾਤ ਦੇ ਵਿੱਚ। ਹੁਣ ਗੁਜਰਾਤ ਦੇ ਵਿੱਚ ਲੱਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰੀਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੇ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਫਿਲਮ ਫੇਅਰ ਅਵਾਰਡ 2025 ਦੇ ਵਿੱਚ 70ਵਾਂ ਐਡੀਸ਼ਨ ਗੁਜਰਾਤ ਦੇ ਵਿੱਚ ਆਯੋਜਿਤ ਕੀਤਾ ਗਿਆ। ਭਾਰਤ ਨੇ ਗੁਜਰਾਤ ਵਿੱਚ ਸੈਮੀਕੰਡਕਟਰਾਂ ਲਈ ਪ੍ਰਮੁੱਖ ਆਊਟਸੋਰਸਡ ਸੈਮੀਕੰਡਕਟਰ ਅਸੈਂਬਲੀ ਅਤੇ ਟੈਸਟ ਸਹੂਲਤ ਸ਼ੁਰੂ ਕੀਤੀ। ਭਾਰਤ ਨੇ 2030 ਰਾਸ਼ਟਰਮੰਡਲ ਖੇਡਾਂ ਦੀ ਮੇਜ਼ਬਾਨੀ ਲਈ ਅਹਿਮਦਾਬਾਦ ਸ਼ਹਿਰ ਦਾ ਪ੍ਰਸਤਾਵ ਰੱਖਿਆ। ਭਾਰਤ ਦਾ ਪਹਿਲਾ Make in India green hydrogen plant Gujarat ਵਿੱਚ ਸ਼ੁਰੂ ਹੋਇਆ। ਗੁਜਰਾਤ ਸਰਕਾਰ ਨੇ ਕਬਾਇਲੀ ਜੀਨੋਮ ਸੀਕੁਐਂਸਿੰਗ ਪ੍ਰੋਜੈਕਟ ਸ਼ੁਰੂ ਕੀਤਾ। ਭਾਰਤ ਗੁਜਰਾਤ ਵਿੱਚ ਪ੍ਰੋਸੈਸਡ ਆਲੂ ਉਤਪਾਦਨ ਵਿੱਚ ਗੁਜਰਾਤ ਆ ਜਿਹੜਾ ਪੂਰੇ ਭਾਰਤ ਦੇ ਵਿੱਚ ਪ੍ਰੋਸੈਸਡ ਆਲੂ ਉਤਪਾਦਨ ਵਿੱਚ ਮੋਹਰੀ ਰਾਜ ਬਣਿਆ। ਨੈਕਸਟ ਹੈ, ਅਗਸਤ 2026 ਵਿੱਚ ਬੈਡਮਿੰਟਨ ਵਿਸ਼ਵ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕੌਣ ਕਰੇਗਾ? ਅਗਸਤ 2026 ਦੇ ਵਿੱਚ ਬੈਡਮਿੰਟਨ ਵਿਸ਼ਵ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਨਵੀਂ ਦਿੱਲੀ ਕਰੇਗਾ। Option C is the right answer. 2026 ਦੇ ਵਿੱਚ ਬੈਡਮਿੰਟਨ ਵਿਸ਼ਵ ਚੈਂਪੀਅਨਸ਼ਿਪ ਸਾਡੇ ਦੇਸ਼ ਭਾਰਤ ਦੇ ਵਿੱਚ ਹੋਵੇਗੀ, ਦਿੱਲੀ ਦੇ ਵਿੱਚ। ਨੈਕਸਟ ਹੈ, ਹਾਲ ਹੀ ਵਿੱਚ 2025 ਦਾ ਡੱਚ ਗ੍ਰਾਂ ਪ੍ਰੀ ਕਿਸ ਨੇ ਜਿੱਤਿਆ? 2025 ਦਾ ਡੱਚ ਗ੍ਰਾਂ ਪ੍ਰੀ ਜਿੱਤਿਆ ਵਾ ਇਸ ਆਸਕਰ ਪਿਆਸਤਰੀ ਨੇ। ਆਸਕਰ ਪਿਆਸਤਰੀ ਨੇ 2025 ਦਾ ਡੱਚ ਗ੍ਰਾਂ ਪ੍ਰੀ ਜਿੱਤਿਆ ਤੇ ਇਸ ਵਿੱਚ ਸੈਕਿੰਡ ਤੇ ਆ ਮੈਕਸ ਵਰਸਟੇਪਨ, ਥਰਡ ਤੇ ਆ ਇਸਾਕ ਹੈਜ਼ਰ। ਹੁਣ ਗ੍ਰਾਂ ਪ੍ਰੀ ਦੀ ਗੱਲ ਆ ਤਾਂ ਜ਼ਿਆਦਾਤਰ ਗ੍ਰਾਂ ਪ੍ਰੀ ਆ ਜਿਹੜੇ ਮੈਕਸ ਵਰਸਟੇਪਨ ਨੇ ਵੀ ਜਿੱਤੇ ਆ, ਪਰ ਬਹੁਤ ਜ਼ਿਆਦਾ ਜਿੱਤੇ ਇਹਨਾਂ ਨੇ 2023 ਦੇ ਵਿੱਚ। ਹੁਣ ਮੈਕਸ ਵਰਸਟੇਪਨ ਦੂਸਰੇ ਸਥਾਨ ਤੇ ਰਹੇ ਆ, ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ NGO ਨੂੰ ਰੈਮਨ ਮੈਗਸੈਸੇ ਪੁਰਸਕਾਰ 2025 ਲਈ ਚੁਣਿਆ ਗਿਆ? ਹਾਂਜੀ, ਰਾਜਸਥਾਨ ਦੇ ਵਿੱਚ ਇੱਕ NGO ਆ ਐਜੂਕੇਟ ਗਰਲਸ, ਤੇ ਐਜੂਕੇਟ ਗਰਲਸ ਨੂੰ ਰੈਮਨ ਮੈਗਸੈਸੇ ਪੁਰਸਕਾਰ 2025 ਲਈ ਚੁਣਿਆ ਗਿਆ। Option C is the right answer. ਇਹ ਰਾਜਸਥਾਨ ਦੇ ਵਿੱਚ ਆ, ਠੀਕ ਹੈ। ਤੇ ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਪ੍ਰੇਮ ਚੰਦਰ ਪੁਖਰੰਬਮ ਨੂੰ ਲਲਿਤ ਕਲਾ ਅਕੈਡਮੀ ਅਵਾਰਡ ਲਈ ਚੁਣਿਆ ਗਿਆ। ਅਦਿੱਤੀ ਰਾਓ ਹੈਦਰੀ ਨੇ ਮੈਲਬੌਰਨ 2025 ਦੇ ਇੰਡੀਅਨ ਫਿਲਮ ਫੈਸਟੀਵਲ ਵਿੱਚ ਡਾਈਵਰਸਿਟੀ ਇਨ ਸਿਨੇਮਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਅਦਿੱਤੀ ਰਾਓ ਹੈਦਰੀ ਨੂੰ। ਬੁੱਧੀ ਮੁੱਦੀ ਪੈਦੀ ਰਾਜੂ ਦੀ ਫੋਟੋ ਨੂੰ 2025 ਦੀ ਕਬਾਇਲੀ photo of the year award ਮਿਲਿਆ। ਨਿਤਿਨ ਗਡਕਰੀ ਨੂੰ 43ਵੇਂ ਲੋਕਮਾਨਿਆ ਤਿਲਕ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। Doctor B Narayanan GP Birla memorial award ਨਾਲ ਸਨਮਾਨਿਤ ਕੀਤੇ ਗਏ। ਗੀਤਾਂਜਲੀ ਸ਼੍ਰੀ ਨੇ ਪੈਨ ਅਨੁਵਾਦ ਪੁਰਸਕਾਰ ਜਿੱਤਿਆ। ਸੁਹਾਨੀ ਸ਼ਾਹ ਨੇ ਗਲੋਬਲ ਬੈਸਟ ਮੈਜਿਕ ਕ੍ਰੀਏਟਰ ਪੁਰਸਕਾਰ 2025 ਜਿੱਤਿਆ। ਨੈਕਸਟ ਹੈ, ਪੋਸਟ ਪੇਮੈਂਟ ਬੈਂਕ ਨੇ ਹਾਲ ਹੀ ਵਿੱਚ ਆਪਣਾ 8ਵਾਂ ਸਥਾਪਨਾ ਦਿਵਸ ਕਦੋਂ ਮਨਾਇਆ? ਪੋਸਟ ਪੇਮੈਂਟ ਬੈਂਕ, ਇਸ ਨੇ ਆਪਣਾ 8ਵਾਂ ਸਥਾਪਨਾ ਦਿਵਸ ਮਨਾਇਆ 1 ਸਤੰਬਰ ਨੂੰ, ਕਿਉਂਕਿ ਪੋਸਟ ਪੇਮੈਂਟ ਬੈਂਕ ਦੀ ਸਥਾਪਨਾ 1 ਸਤੰਬਰ 2018 ਨੂੰ ਹੋਈ ਸੀ, ਤਾਂ ਇਸ ਕਰਕੇ ਪੋਸਟ ਪੇਮੈਂਟ ਬੈਂਕ ਨੇ ਆਪਣਾ 8ਵਾਂ ਸਥਾਪਨਾ ਦਿਵਸ 1 ਸਤੰਬਰ ਨੂੰ ਮਨਾਇਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਨੇ ਕੰਟਰੋਲਰ ਜਨਰਲ ਆਫ ਅਕਾਊਂਟਸ ਦਾ ਅਹੁਦਾ ਸੰਭਾਲਿਆ? ਕੰਟਰੋਲਰ ਜਨਰਲ ਆਫ ਅਕਾਊਂਟਸ ਦਾ ਅਹੁਦਾ ਸੰਭਾਲਿਆ ਵਾ TCA Kalyani ਨੇ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਵਿੱਤ ਮੰਤਰਾਲੇ ਨੇ 1 ਸਤੰਬਰ 2025 ਨੂੰ TCA Kalyani ਨੂੰ ਖਰਚਾ ਵਿਭਾਗ ਵਿੱਚ ਕੰਟਰੋਲਰ ਜਨਰਲ ਆਫ ਅਕਾਊਂਟਸ ਵਜੋਂ ਚੁਣਿਆ ਤੇ 1991 ਬੈਚ ਦੀ ਭਾਰਤੀ ਸਿਵਲ ਅਕਾਊਂਟਸ ਸੇਵਾ ਆਫੀਸਰ ਰਹੀ ਆ, ਠੀਕ ਹੈ, ਉਹਦੇ ਵਿੱਚ। ਨੈਕਸਟ ਹੈ, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ 25ਵੇਂ SCO ਸੰਮੇਲਨ 2025 ਵਿੱਚ ਕਿੱਥੇ ਹਿੱਸਾ ਲਿਆ? ਪ੍ਰਧਾਨ ਮੰਤਰੀ ਮੋਦੀ ਨੇ 25ਵੇਂ SCO ਸੰਮੇਲਨ 2025 ਦੇ ਵਿੱਚ ਤਿਆਨਜਿਨ ਵਿੱਚ ਹਿੱਸਾ ਲਿਆ। Option C is the right answer.
ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਪ੍ਰਧਾਨ ਮੰਤਰੀ ਭਾਰਤ ਦੇ 3 ਦਿਨਾਂ ਦੇ ਸਰਕਾਰੀ ਦੌਰੇ ਤੇ ਆਏ ਹਨ? ਹਾਂਜੀ, ਰੀਸੈਂਟਲੀ ਸਿੰਗਾਪੁਰ ਦੇ ਪ੍ਰਧਾਨ ਮੰਤਰੀ ਭਾਰਤ ਦੇ 3 ਦਿਨਾਂ ਦੇ ਸਰਕਾਰੀ ਦੌਰੇ ਤੇ ਆਏ। Option B is the right answer. Singapore ਦੇ ਪ੍ਰਧਾਨ ਮੰਤਰੀ ਲਾਰੈਂਸ ਵੋਂਗ ਤੇ ਇਹ ਭਾਰਤ ਦੇ ਦੌਰੇ ਤੇ ਆਏ ਆ। ਹੁਣ ਸਿੰਗਾਪੁਰ ਦੇ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੰਗਾਪੁਰ। ਸਿੰਗਾਪੁਰ ਦੀ ਕੈਪੀਟਲ ਹੈ ਸਿੰਗਾਪੁਰ ਸਿਟੀ, ਕਰੰਸੀ ਹੈ Singapore dollar, prime minister president ਹੈ ਥਰਮਨ ਸ਼ਨਮੁਗਰਤਨਮ, ਪ੍ਰਾਈਮ ਮਿਨਿਸਟਰ Lawrence Wong. Singapore Global AI City Index 2025 ਵਿੱਚ ਟੌਪ ਤੇ ਰਿਹਾ। ਭਾਰਤ ਸਿੰਗਾਪੁਰ ਸੰਯੁਕਤ ਫੌਜੀ ਅਭਿਆਸ ਬੋਲਡ ਕੁਰੂਕਸ਼ੇਤਰ ਜੋਧਪੁਰ ਵਿੱਚ ਆਯੋਜਿਤ ਕੀਤਾ ਗਿਆ। ਹੈਨਲੇ ਪਾਸਪੋਰਟ ਇੰਡੈਕਸ 2025 ਵਿੱਚ ਸਿੰਗਾਪੁਰ ਟੌਪ ਤੇ ਰਿਹਾ, ਜਦੋਂ ਕਿ ਭਾਰਤ 77ਵੇਂ ਸਥਾਨ ਤੇ ਰਿਹਾ। ਭਾਰਤ ਅਤੇ ਸਿੰਗਾਪੁਰ ਦਰਮਿਆਨ ਦੁਵੱਲੇ ਅਭਿਆਸ ਸਿੰਬੈਕਸ ਦਾ 32ਵਾਂ ਸੰਸਕਰਨ ਹੋਇਆ। CDS general Anil Chauhan Singapore ਵਿੱਚ ਸ਼ਾਂਗਰੀਲਾ ਡਾਇਲਾਗ ਦੇ 22ਵੇਂ ਐਡੀਸ਼ਨ ਵਿੱਚ ਸ਼ਾਮਿਲ ਹੋਏ। ਸਿੰਗਾਪੁਰ ਹਵਾਈ ਅੱਡਾ ਵਿਸ਼ਵ ਹਵਾਈ ਅੱਡਾ ਰੈਂਕਿੰਗ 2025 ਵਿੱਚ ਟੌਪ ਤੇ ਰਿਹਾ। ਭਾਰਤ ਅਤੇ ਸਿੰਗਾਪੁਰ ਨੇ ਗ੍ਰੀਨ ਅਤੇ ਡਿਜੀਟਲ ਸ਼ਿਪਿੰਗ ਕੋਰੀਡੋਰ ਲਈ ਇਰਾਦਾ ਪੱਤਰ ਤੇ ਸਾਈਨ ਕੀਤੇ। ਸਿੰਗਾਪੁਰ 2023 ਦੇ AI ਤਿਆਰੀ ਸੂਚਕਾਂਕ ਵਿੱਚ ਸਿਖਰ ਤੇ ਰਿਹਾ, ਭਾਰਤ 72ਵੇਂ ਸਥਾਨ ਤੇ ਰਿਹਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਵਿਚਕਾਰ ਸਾਂਝਾ ਫੌਜੀ ਅਭਿਆਸ ਮੈਤਰੀ 2025 ਮੇਘਾਲਿਆ ਵਿੱਚ ਸ਼ੁਰੂ ਹੋਇਆ? ਹਾਂਜੀ, ਮੈਤਰੀ ਅਭਿਆਸ ਇਹ ਭਾਰਤ ਅਤੇ ਥਾਈਲੈਂਡ ਦੇ ਵਿਚਕਾਰ ਹੁੰਦਾ ਤੇ ਇਸ ਵਾਰ ਇਹ ਭਾਰਤ ਤੇ ਮੇਘਾਲਿਆ ਦੇ ਉਮਰੋਈ ਦੇ ਵਿੱਚ ਹੋ ਰਿਹਾ। ਥਾਈਲੈਂਡ ਦੇ ਭਾਰਤ ਦੇ ਵਿਚਕਾਰ ਜਿਹੜਾ ਅਭਿਆਸ ਹੁੰਦਾ ਮੈਤਰੀ ਅਭਿਆਸ, ਤੇ ਇਹਦਾ 14ਵਾਂ ਐਡੀਸ਼ਨ ਜਿਹੜਾ ਕਿ 1 ਸਤੰਬਰ ਤੋਂ ਸ਼ੁਰੂ ਹੋਇਆ ਤੇ 14 ਸਤੰਬਰ ਤੱਕ ਚੱਲੇਗਾ। ਠੀਕ ਹੈ, ਕਿੱਥੇ ਹੋਇਆ? ਮੇਘਾਲਿਆ ਦੇ ਉਮਰੋਈ ਵਿੱਚ। ਹੁਣ ਥਾਈਲੈਂਡ ਦੇ ਨਾਲ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਥਾਈਲੈਂਡ। ਥਾਈਲੈਂਡ ਦੀ ਕੈਪੀਟਲ ਹੈ ਬੈਂਕਾਕ, ਕਰੰਸੀ ਹੈ ਥਾਈ ਬਹਤ, ਪ੍ਰਾਈਮ ਮਿਨਿਸਟਰ ਆ ਫੁਮਥਮ ਵਾਚਿਆਚਾਈ। ਨੈਕਸਟ, ਫੁਮਥਮ ਵਾਚਿਆਚਾਈ ਨੂੰ ਥਾਈਲੈਂਡ ਦਾ ਕਾਰਜਕਾਰੀ ਪ੍ਰਧਾਨ ਮੰਤਰੀ ਚੁਣਿਆ ਗਿਆ। ਥਾਈਲੈਂਡ ਵਿੱਚ ਆਯੋਜਿਤ ਏਸ਼ੀਅਨ ਪੈਰਾ ਬੈਡਮਿੰਟਨ ਚੈਂਪੀਅਨਸ਼ਿਪ ਹੋਈ। ਥਾਈਲੈਂਡ ਦਾ ਰਾਸ਼ਟਰੀ ਪੰਛੀ ਸਿਆਮੀ ਫਾਇਰ ਬੈਕ ਪਹਿਲੀ ਵਾਰ ਉੱਤਰਾਖੰਡ ਦੇ ਰਾਣੀਖੇਤ ਦੇ ਜੰਗਲਾਂ ਵਿੱਚ ਦੇਖਿਆ ਗਿਆ। ਥਾਈਲੈਂਡ ਦੇ ਸੈਰ ਸਪਾਟਾ ਵਿਭਾਗ ਨੇ ਸੋਨੂ ਸੂਦ ਨੂੰ ਸੈਰ ਸਪਾਟੇ ਲਈ ਬ੍ਰਾਂਡ ਐਂਬੈਸਡਰ ਚੁਣਿਆ। ਥਾਈਲੈਂਡ ਦੱਖਣ ਪੂਰਬੀ ਏਸ਼ੀਆ ਵਿੱਚ ਸਮਲਿੰਗੀ ਵਿਆਹ ਨੂੰ ਕਾਨੂੰਨੀ ਮਾਨਤਾ ਦੇਵੇਗਾ। ਨੈਕਸਟ ਹੈ, ਹਾਲ ਹੀ ਵਿੱਚ ਇੰਡੀਅਨ ਏਅਰ ਫੋਰਸ ਰੱਖ ਰਖਾਵ ਮੁਖੀ ਵਜੋਂ ਕਿਸ ਨੂੰ ਚੁਣਿਆ ਗਿਆ? ਇੰਡੀਅਨ ਏਅਰ ਫੋਰਸ ਰੱਖ ਰਖਾਵ ਮੁਖੀ ਵਜੋਂ ਚੁਣਿਆ ਗਿਆ ਵਾ, ਇਹ ਚੁਣਿਆ ਗਿਆ ਵਾ ਜੀ, ਇੰਡੀਅਨ ਏਅਰ ਫੋਰਸ ਰੱਖ ਰਖਾਵ ਦੇ ਮੁਖੀ ਵਜੋਂ ਚੁਣੇ ਗਏ ਆ Sanjeev Khurania. Option C is the right answer, Sanjeev Khurania. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ TCS ਨੇ ਅਮਿਤ ਕਪੂਰ ਨੂੰ ਆਪਣੀ AI unit ਦਾ ਮੁਖੀ ਚੁਣਿਆ। ਉਰਜਿਤ ਪਟੇਲ IMF ਦੇ ਕਾਰਜਕਾਰੀ ਨਿਰਦੇਸ਼ਕ ਬਣੇ। ਓਪਨ AI ਨੇ ਰਾਘਵ ਗੁਪਤਾ ਨੂੰ ਭਾਰਤ ਅਤੇ ਏਸ਼ੀਆ ਪ੍ਰਸ਼ਾਂਤ ਲਈ ਸਿੱਖਿਆ ਮੁਖੀ ਚੁਣਿਆ। J&K bank ਨੇ ਐਸ ਕ੍ਰਿਸ਼ਨਨ ਨੂੰ ਆਪਣਾ ਨਵਾਂ ਚੇਅਰਮੈਨ ਨਿਯੁਕਤ ਕੀਤਾ। ਗ੍ਰਾਮੀਣ ਹਾਊਸਿੰਗ ਨੇ ਅਰਜੁਨ ਚੌਧਰੀ ਨੂੰ ਆਪਣਾ CEO ਚੁਣਿਆ। ਨਾਇਆਰਾ ਐਨਰਜੀ ਨੇ ਤੈਮੂਰ ਅਬੂਸਗੁਲੀਏਵ ਨੂੰ ਆਪਣਾ CEO ਚੁਣਿਆ। NDB ਨੇ ਰਾਜੀਵ ਰੰਜਨ ਨੂੰ ਆਪਣਾ ਉਪ ਪ੍ਰਧਾਨ ਚੁਣਿਆ। ਰਾਜੀਵ ਆਨੰਦ ਨੇ ਇੰਡਸਇੰਡ ਬੈਂਕ ਦੇ MD ਅਤੇ CEO ਵਜੋਂ ਅਹੁਦਾ ਸੰਭਾਲਿਆ। ਨੈਕਸਟ ਹੈ, ਨਵੀਨਤਮ ਇੰਡੀਆ ਮੈਡਟੇਕ ਐਕਸਪੋ 4 ਤੋਂ 6 ਸਤੰਬਰ ਤੱਕ ਕਿੱਥੇ ਆਯੋਜਿਤ ਕੀਤਾ ਜਾਵੇਗਾ? ਨਵੀਨਤਮ ਇੰਡੀਆ ਮੈਡਟੈਕ ਐਕਸਪੋ 4 ਤੋਂ 6 ਸਤੰਬਰ ਤੱਕ ਆਯੋਜਿਤ ਕੀਤਾ ਜਾਵੇਗਾ ਤੇ ਇਹ ਆਯੋਜਿਤ ਕੀਤਾ ਜਾਵੇਗਾ ਨਵੀਂ ਦਿੱਲੀ ਦੇ ਵਿੱਚ। Option B is the right answer. ਠੀਕ ਹੈ। ਨੈਕਸਟ ਹੈ ਜੀ, ਹਾਲ ਹੀ ਵਿੱਚ ਬ੍ਰਿਟਿਸ਼ ਮਿਊਜ਼ੀਅਮ 2027 ਵਿੱਚ 16ਵੀਂ ਸਦੀ ਦੇ ਵਰਿੰਦਾਵਨ ਕੱਪੜਾ ਕਿਸ ਨੂੰ ਉਧਾਰ ਦੇਵੇਗਾ? ਬ੍ਰਿਟਿਸ਼ ਮਿਊਜ਼ੀਅਮ 2027 ਦੇ ਵਿੱਚ 16ਵੀਂ ਸਦੀ ਦਾ ਬਰਿੰਦਾਬਨ ਕੱਪੜਾ ਵਾ ਜਿਹੜਾ, ਇਹ ਉਧਾਰ ਦੇਵੇਗਾ ਆਸਾਮ ਨੂੰ। Option A is the right answer. British Museum ਨੇ 16ਵੀਂ ਸਦੀ ਵਿੱਚ ਵੈਸ਼ਨਵ ਸੰਤ ਸ਼੍ਰੀਮੰਤ ਸ਼ੰਕਰਦੇਵ ਦੁਆਰਾ ਬਣਾਏ ਗਏ ਰੇਸ਼ਮ ਦੇ ਕੱਪੜੇ ਬਰਿੰਦਾਬਨੀ ਵਸਤਰ ਨੂੰ 2027 ਵਿੱਚ ਪ੍ਰਦਰਸ਼ਨੀ ਲਈ ਅਸਮ ਨੂੰ ਉਧਾਰ ਦੇਣ ਲਈ ਸਹਿਮਤ ਹੋਇਆ। ਹੁਣ ਅਸਮ ਨੂੰ ਉਧਾਰ ਦਿੱਤਾ ਜਾਵੇਗਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦੇਸ਼ਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵ ਸ਼ਰਮਾ ਤੇ ਗਵਰਨਰ ਆ ਲਕਸ਼ਮਣ ਆਚਾਰੀਆ। ਅਸਮ ਦੇ ਵਿੱਚ ਅਸਮ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਪੂਰੇ ਇੰਡੀਆ ਦੇ ਵਿੱਚ ਤੀਜੇ ਸਥਾਨ 'ਤੇ। ਅਸਮ ਦੇ ਵਿੱਚ Raimona National Park, Orang National Park, Dehing Patkai National Park, Nameri National Park, Manas National Park, Dibru Saikhowa National Park, Kaziranga National Park. Bharat ਵਿੱਚ ਚਾਹ ਸਭ ਤੋਂ ਵੱਧ ਅਸਮ ਵਿੱਚ ਪੈਦਾ ਹੁੰਦੀ ਹੈ। ਅਸਮ ਵਿੱਚ ਨਵੀਂ ਪੌਦਿਆਂ ਦੀ ਪ੍ਰਜਾਤੀ ਹੈਪਟਾਪਲੂਰਮ ਐਸੈਮਿਕਮ ਦੀ ਖੋਜ ਹੋਈ। ਅਸਮ ਸਰਕਾਰ ਨੇ ਵਿਦੇਸ਼ਾਂ ਵਿੱਚ ਨੌਕਰੀਆਂ ਦੀ ਭਾਲ ਕਰਨ ਵਾਲੇ ਨੌਜਵਾਨਾਂ ਲਈ ਵਿਦੇਸ਼ੀ ਭਾਸ਼ਾ ਹੁਨਰ ਯੋਜਨਾ ਸ਼ੁਰੂ ਕੀਤੀ। ਅਸਮ ਸਰਕਾਰ ਨੇ ਡੈਰੀ ਸੈਕਟਰ ਨੂੰ ਹੁਲਾਰਾ ਦੇਣ ਲਈ ਦੁੱਧ ਸਬਸਿਡੀ ਯੋਜਨਾ ਸ਼ੁਰੂ ਕੀਤੀ। ਭਾਰਤ ਦੇ ਪਹਿਲੇ ਐਕਵਾਟੈਕ ਪਾਰਕ ਦਾ ਉਦਘਾਟਨ ਗੁਹਾਟੀ, ਅਸਮ ਦੇ ਨੇੜੇ ਸੋਨਾਪੁਰ ਵਿਖੇ ਹੋਇਆ। ਅਸਮ ਸਰਕਾਰ ਨੇ ਸਵਦੇਸੀ ਘੰਟੀ ਧਾਤ ਉਦਯੋਗ ਨੂੰ ਉਤਸ਼ਾਹਿਤ ਕਰਨ ਲਈ ਸਟੇਟ GST ਅਦਾਇਗੀ ਯੋਜਨਾ ਨੂੰ ਪ੍ਰਵਾਨਗੀ ਦਿੱਤੀ। ਅਸਮ ਵਿੱਚ ਮਨਾਇਆ ਗਿਆ ਅੰਬੂਬਾਚੀ ਮੇਲਾ। ਅਸਮ ਸਰਕਾਰ ਨੇ ਟਰਾਂਸ ਭਾਈਚਾਰੇ ਨੂੰ OBC ਦਾ ਦਰਜਾ ਤੇ ਆਂਗਣਵਾੜੀ ਵਰਕਰਾਂ ਲਈ ਰਾਖਵਾਂਕਰਨ ਦਾ ਐਲਾਨ ਕੀਤਾ। ਨੈਕਸਟ ਹੈ, ਭਾਰਤੀ ਫੌਜ ਦੀ ਇੱਕ ਟੀਮ ਹਾਲ ਹੀ ਵਿੱਚ ਹੋਣ ਵਾਲੇ ਸਾਂਝੇ ਫੌਜੀ ਅਭਿਆਸ ਯੁੱਧ ਅਭਿਆਸ ਲਈ ਕਿੱਥੇ ਰਵਾਨਾ ਹੋਈ? ਜਦ ਵੀ ਅਮੈਰੀਕਾ ਦੀ ਗੱਲ ਹੋਈ ਹੈ ਤਾਂ ਮੈਂ ਤੁਹਾਨੂੰ ਹਮੇਸ਼ਾ ਦੱਸਿਆ ਕਿ ਅਮੈਰੀਕਾ ਨਾਲ ਸਾਡੀਆਂ ਚਾਰ ਐਕਸਰਸਾਈਜ਼ ਹੁੰਦੀਆਂ ਵਾ, ਕੋਪ ਇੰਡੀਆ, ਟਾਈਗਰ ਟਰੰਪ, ਯੁੱਧ ਅਭਿਆਸ, ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਜਿਹੜਾ ਇਹਦੇ ਵਿੱਚ ਯੁੱਧ ਅਭਿਆਸ ਆ। ਜ਼ਿਆਦਾਤਰ ਨੂੰ ਪਤਾ ਹੀ ਨਹੀਂ ਕਿ ਯੁੱਧ ਅਭਿਆਸ ਕੀ ਆ। ਯੁੱਧ ਅਭਿਆਸ ਮਤਲਬ ਕਿ ਕਹਿ ਦਿੰਦੇ ਕਿ ਐਕਸਰਸਾਈਜ਼ ਹੀ ਇੱਕ ਤਰ੍ਹਾਂ ਦੀ ਮਿਲਟਰੀ ਹੈ ਤਾਂ ਐਕਸਰਸਾਈਜ਼ ਆ, ਪਰ ਇਹਦਾ ਨਾਮ ਹੀ ਯੁੱਧ ਅਭਿਆਸ ਹੈ, ਠੀਕ ਹੈ। ਐਕਸਰਸਾਈਜ਼ ਤਾਂ ਮਿਲਟਰੀ ਕਈ ਤਰ੍ਹਾਂ ਦੀਆਂ ਹੁੰਦੀਆਂ, ਪਰ ਇਹ ਜਿਹੜੀ ਐਕਸਰਸਾਈਜ਼ ਇਹਦਾ ਨਾਮ ਹੀ ਯੁੱਧ ਅਭਿਆਸ ਰੱਖਿਆ ਗਿਆ। ਇਹ ਭਾਰਤ ਅਤੇ ਅਮੈਰੀਕਾ ਦੇ ਵਿਚਕਾਰ ਹੋਣੀ ਆ ਤੇ ਹੋਣੀ ਅਮੈਰੀਕਾ ਦੇ ਵਿੱਚ ਆ। ਇੱਕ ਸਾਲ ਅਮੈਰੀਕਾ 'ਚ ਹੁੰਦੀ, ਇੱਕ ਸਾਲ ਭਾਰਤ 'ਚ ਹੁੰਦੀ ਹੈ, ਤੇ ਹੁਣ ਇਸ ਵਾਰ ਇਹ ਅਮੈਰੀਕਾ ਦੇ ਅਲਾਸਕਾ ਦੇ ਵਿੱਚ ਹੋਈ ਆ ਤੇ ਉਹਦੇ ਵਿੱਚ ਹੋਣੀ ਆ, ਤੇ ਸਾਡੀ ਜਿਹੜੀ ਭਾਰਤੀ ਫੌਜ ਦੀ ਇੱਕ ਟੁਕੜੀ ਉੱਥੇ ਜਾ ਰਹੀ ਆ।
1 ਤੋਂ ਲੈ ਕੇ 14 ਸਤੰਬਰ 2025 ਤੱਕ ਹੋਣ ਵਾਲੇ ਭਾਰਤ ਅਤੇ ਅਮਰੀਕਾ ਵਿਚਕਾਰ ਇੱਕ ਸੰਯੁਕਤ ਫੌਜੀ ਅਭਿਆਸ ਯੁੱਧ ਅਭਿਆਸ ਲਈ 21ਵੇਂ ਐਡੀਸ਼ਨ ਵਿੱਚ ਹਿੱਸਾ ਲੈਣ ਲਈ ਅਲਾਸਕਾ ਦੇ ਫੋਰਟ ਵੈਨਰਾਈਟ ਲਈ ਰਵਾਨਾ ਹੋਈ ਆ। ਠੀਕ ਹੈ, 21ਵਾਂ ਐਡੀਸ਼ਨ ਹੈ, ਇਹ ਵੀ ਤੁਸੀਂ ਧਿਆਨ 'ਚ ਰੱਖਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.